ਤੇ ਇਹਨਾਂ ਦਾ ਕਹਿੰਦੇ ਬੰਦਿਆਂ ਦੇ ਲਾਗੇ ਕਰਕੇ ਕਹਿੰਦੇ ਸੁੰਡ ਪੈਂਦਾ ਇਹ ਸੁੰਡ ਪੈਂਦਾ ਟਰੈਕਟਰ ਤੇ ਦਵਾਈ ਸਾਡੇ ਵਾਲੇ ਸਾਡੇ ਭਰਾ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਵੇਖੀਏ ਤੇ ਚੱਲ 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 ਬਾਤਾਂ ਵਾਲਾ। ਪਰ ਦੂਜੇ ਪਾਸੇ ਵੇਖੀਏ, ਉਹ ਕਹਿੰਦੇ ਉਹ ਨਵੇਂ ਸ਼ਹਿਰ ਵਾਲਾ ਟਰੈਕਟਰ ਇਸ ਵੇਲੇ ਲਾਟ ਦੀ ਟੁੱਟ ਰਹੀ, ਉਹ ਲਾਟ ਨੇ ਟੁੱਟਦੀ ਚੱਲਿਆ।
ਕੀ ਚੱਕਰ ਪੈ ਗਿਆ ਯਾਰ?
ਰੇਸ ਰੂਸ ਦੇ ਲਾ ਬਾਈ ਉਧਰੋਂ। 1 2 3 ਤੋਂ ਬਾਅਦ ਟਾਈਮ ਲੱਗਣਾ। 1 2 3 ਸਟਾਰਟ। ਲਓ ਕਹਿੰਦੇ ਆਹ ਟਰੈਕਟਰ ਤੇ ਇੰਡੀਆ ਦੇ ਮੱਧ ਪ੍ਰਦੇਸ਼ ਦੇ ਦਵਾਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤਿਆਰ ਕਰਦੇ ਨੇ। ਇਹ ਕਹਿੰਦੇ ਬਾਹਰਲੀ ਤਕਨੀਕ ਦਾ ਟਰੈਕਟਰ ਆ। ਵੀਰ ਇੱਥੇ ਕਲੀ ਪਾ ਦਿਓ ਜੀ,
ਠੀਕ ਹੈ ਬਾਈ।
ਆਹ ਜਗ੍ਹਾ ਤੇ ਕਲੀ ਪਾ ਦਿਓ ਜੀ।
ਲੈ ਵੀ ਮਿੱਤਰੋ, ਹੋ ਗਈ ਸ਼ੁਰੂਆਤ ਪਹਿਲਾ ਟਰੈਕਟਰ।
ਦੇਖ ਕੇ ਦੇਖ ਕੇ ਭਾਜੀ, ਇੰਨਾ ਧੱਕਾ ਨਹੀਂ ਕਰਨਾ। ਇਹ ਨੋਟ ਕਰ ਲਓ ਸਾਰੇ ਟਰੈਕਟਰਾਂ ਵਾਲੇ, ਜਦੋਂ ਟਰੈਕਟਰ ਅੰਦਰ ਲੈ ਕੇ ਆਉਣਾ ਤੇ ਜਦੋਂ ਟਰੈਕਟਰ ਬਾਹਰ ਲੈ ਕੇ ਆਉਣਾ।
ਇਹ ਚੱਕਰ ਬਹੁਤ ਪੈਂਦਾ ਪਹਿਲੇ ਟਰੈਕਟਰ ਵਾਲੇ ਨੂੰ।
ਮੇਰੀ ਕਮੇਟੀ ਨੂੰ ਥੋੜੀ ਜਿਹੀ ਰਿਕੁਐਸਟ ਆ ਗਈ ਵੀ ਜੇ ਟਰੈਕਟਰ ਦੋ ਗੇੜੇ ਦਊਗਾ ਤੇ ਮੇਲਾ ਵੀ ਵਧੀਆ ਬਣ ਜਾਣਾ ਤੇ ਨਾਲ ਕਿਸੇ ਦਾ ਨੁਕਸਾਨ ਹੋਣ ਦਾ ਡਰ।
ਜੇਸੀਬੀ ਦੀ ਮਦਦ ਦੇ ਨਾਲ ਕੱਢਣ ਲੱਗੇ ਕੇਰਾਂ ਬਾਈ ਹੋਰੀ। ਪਹਿਲੇ ਟਰੈਕਟਰ ਨੂੰ ਮਾਰ ਪੈਂਦੀ ਹੈ, ਫੇਰ ਤਾਂ ਗਰਾਊਂਡ ਕਰੜਾ ਹੋਣ ਲੱਗ ਜਾਂਦਾ।
ਭਾਜੀ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਜੀ, ਇੱਧਰੋਂ ਸਟੇਜ ਦੇ ਲਾਗੇ।
ਲੈ ਮਿੱਤਰੋ, ਹਜੇ ਮਿੱਟੀ ਲਾਈ ਜਾਂਦੀ ਹੈ।
ਅਗਲਾ ਟਰੈਕਟਰ ਹੈ ਜੀ ਜਿਹੜਾ ਦੌੜਨਾ, ਉਹ ਵੀ ਆਪਣੀ ਤਿਆਰੀ ਖਿੱਚ ਕੇ ਰੱਖੇ।
ਆਜੋ ਭਾਜੀ, ਹਲ ਵਾਲਾ ਟਰੈਕਟਰ ਆ ਜੇ ਜੀ। ਤੇ
ਬਾ ਮੂਹਰੇ ਹੀ ਆਊਗਾ ਆਪਣੇ।
ਕਲੀ ਪਾ ਹੈਰੀ, ਕਿੱਥੇ ਆ ਹੈਰੀ? ਪਹਿਲਾਂ ਕਲੀ ਪਾ ਕੇ ਜਾ ਇੱਧਰੋਂ। ਹੈਰੀ ਭਾਜੀ, ਕਲੀ ਪਾਓ ਪਹਿਲਾਂ। ਹੈਲੋ।
ਰੈਡੀ ਹੋ? 1, 2, 3, ਸਟਾਰਟ। ਆ ਬੱਲਾ ਮੇਲਾ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਆਪਾਂ ਦੇਖਦੇ ਹਾਂ ਭਾਈ ਜੀ, ਇੱਥੇ ਥੋੜਾ ਜ਼ਿਆਦਾ ਇਕੱਠ ਹੈ ਟਰੈਕਟਰ ਵਾਲੇ ਭਰਾਵਾਂ ਦਾ, ਪਰ ਫਿਰ ਕਹਿੰਦੇ ਆਪਾਂ ਦੇਖ ਲਓ ਸਾਡੇ ਪ੍ਰਬੰਧਕ ਵੀਰ ਵੀ ਕਹਿਣਗੇ।
ਇੱਥੇ ਆ ਕੇ ਕੰਮ ਹੋਰ ਹੋ ਜਾਂਦਾ। ਆਹ ਏਰੀਆ ਇੱਥੇ ਡੇਂਜਰ ਬਣ ਜਾਂਦਾ, ਏਰੀਆ ਡੇਂਜਰ ਬਣ ਜਾਂਦਾ। ਆਓ ਵੇਖੋ,
ਇਹ ਕਹਿੰਦੇ ਸੱਤੀ ਤੀ ਹਾਲੈਂਡ ਨੋ ਐਡੀਸ਼ਨਲ, ਪਰ ਦੇਖੋ ਸਾਹਮਣੇ ਆਹ ਟਰਾਲੀ ਮਰ ਜਾਣੀ। ਕਹਿੰਦੇ ਲਹਿਣੇ ਕਹਾਵੇ ਟਰੈਕਟਰ ਨੂੰ ਜੱਗਿਆ, ਉਹ ਕਹਿੰਦੇ ਹੌਕੇ ਲੈਣ ਲਾ ਬੈਠੀ ਆ,
ਆਹ ਵਕਤ ਪਾ ਦਿੰਦੀ ਆ, ਨਾਨੀ ਯਾਦ ਕਰਾ ਦਿੰਦੀ ਆ।
ਆਓ ਸਾਹਮਣੇ ਦੇਖੀਏ, ਇਹ ਟਰੈਕਟਰ ਜੀ ਜਿਹੜਾ ਇਹ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਤੋਂ ਪੁੱਜਿਆ ਹੋਇਆ ਟਰੈਕਟਰ ਮੇਰੇ ਵੀਰੋ। ਤੇ ਇਹਨਾਂ ਦਾ ਕਹਿੰਦੇ ਬੰਦਿਆਂ ਦੇ ਲਾਗੇ ਕਰਕੇ ਕਹਿੰਦੇ ਸੁੰਨ ਪੈਂਦਾ, ਇਹ ਸੁੰਨ ਹੋਇਆ ਟਰੈਕਟਰ। ਤੇ ਬਿਆਲ ਫਾਰਮ ਵਾਲੇ ਸਾਡੇ ਭਰਾ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਦੇਖੀਏ ਜੀ ਬੰਦੇ ਚੱਲ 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 ਮੁੰਡਿਆ ਚੱਲ। ਹਾਂ, ਉਹ ਬੱਲੇ ਬੱਲੇ ਵੀਰਾ,
ਕੰਮ ਔਖਾ, ਕੰਮ ਕਹਿੰਦੇ ਬਹੁਤਾ ਔਖਾ ਹੋਇਆ ਪਿਆ।
ਇਹ ਟਰਾਲੀ ਕਹਿੰਦੇ ਹੁਣ ਤਾਂ ਮਿੱਟੀ ਦੀ ਕੱਢਤੀ, ਹਲੇ ਇੱਥੇ ਜ਼ਿਆਦਾ ਲੰਘਦੀ ਜਾਂਦਾ ਟਰੈਕਟਰ। ਸਾਡੇ ਭਾਜੀ ਇੱਧਰ ਮਾਲਵੇ ਦੇ ਵਿੱਚ ਇੱਕ ਆਮ ਕਹਾਵਤ ਆ ਵੀ ਜਦੋਂ ਟਰੈਕਟਰ ਜਾਂ ਕੋਈ ਵੀ ਬੰਦਾ ਔਖਾ ਜੇ ਤਾਂ ਵਿੱਚੋਂ ਲੰਘਦਾ ਨਾ, ਉਹ ਦੋ ਤਿੰਨ ਜਾਲਾਂ ਨੇ ਸੰਘਾ ਜਾਂਦਾ ਟਰੈਕਟਰ ਤੇ ਇੱਥੇ ਔਖਾ ਹੋਇਆ ਹੋਇਆ। ਲੈ ਦੂਜੇ ਬੰਨੇ ਦੇਖੀਏ ਕਿ ਧੂੜ ਦੇ ਨਿਸ਼ਾਨ ਤੇਰੇ ਬਾਟਾਂ ਵਾਲਿਆ,
ਆ ਬੋਲੇ ਸੋਨੇ ਹਾਲ ਦੇ ਜੈਕਾਰੇ ਗੂੰਜਦੇ, ਧੂੜ ਦੇ ਨਿਸ਼ਾਨ।
ਗੱਲ ਵਸੋਂ ਬਾਹਰ ਹੁੰਦੀ ਜਾਪਦੀ ਆ ਭਾਈ, ਕੰਮ ਔਖਾ ਹੋਇਆ ਹੋਇਆ। ਤੇ ਇਦੋਂ ਅਗਲੇ ਮੈਚ ਦਾ ਟਰੈਕਟਰ ਆਪਾਂ ਦੂਜੇ ਬੰਨੇ ਵੇਖੀਏ ਜੀ।
ਵੀਰ ਮਿੱਟੀ ਕਢਾ ਲਈਏ।
ਜੌਂਡੀਅਰ ਟਰੈਕਟਰ ਵੀਰੇ ਅਗਲਾ, ਉਹ ਭਰਾ ਬਣ ਕੇ 50 50 ਜੌਂਡੀਅਰ ਰਸੰਦੀ ਦੇ ਨਾਲ ਆਪਾਂ ਮੈਦਾਨ ਦੇ ਵਿੱਚ ਆਈਏ।
ਮਿੱਟੀ ਹੋਰ ਕਢਾਉਂਦੇ ਆ ਬਾਈ ਹਰੀ।
ਅਗਲਾ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ, ਚੋਟੀ ਚੋਟੀ ਦੇ ਮੁਕਾਬਲੇ ਅੱਜ ਆਹ ਸੁਰ ਸਿੰਘ ਦੀ ਧਰਤੀ ਤੇ ਕਰਵਾਏ ਜਾਣਗੇ।
ਮੰਨਦਾ ਮੰਨਦਾ ਚਾਤਾ।
ਤੇ ਮੈਂ ਲੱਕੜ ਦੀਆਂ ਟਿਕਾਣੇ ਮੇਰੇ ਮਿੱਤਰੋ, ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ।
ਜਮਾਂ ਹੀ ਨਹੀਂ ਭਾ, ਇੰਨਾ ਜ਼ੋਰ ਤਾਂ ਜ਼ਿੰਦਗੀ 'ਚ ਨਹੀਂ ਲਵਾਇਆ ਵਿਚਾਰੇ ਦਾ।
ਹਾਂ, ਇਹ ਤਾਂ ਹੈ।
ਇਹ ਵੱਡਾ ਖੇਡ ਮੇਲਾ ਸੁਰ ਸਿੰਘ ਦਾ ਐਨਕੇ ਦੇ 365.com ਦੇ ਜਰੀਏ ਤੇ ਨਾਲ ਭਜੈਲ ਟੀਵੀ ਵਾਲੇ ਆਹ ਕਹਿੰਦੇ ਸੁਰ ਸਿੰਘ ਵਾਲੇ ਪੁੱਜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ ਆ। ਵੱਡੀ ਵੈਬਸਾਈਟ ਲੱਗੀ ਹੋਈ ਆ ਅੱਜ ਵੱਡੇ ਖੇਡ ਮੇਲੇ ਦੇ ਉੱਪਰ।
ਪਹਿਲਾਂ ਹੀ ਟਰੈਕਟਰ ਦਾ ਵਿਚਾਰੇ ਦਾ ਯਾਰ ਕੋਈ ਕਸੂਰ ਨਹੀਂ ਹੁੰਦਾ।
ਆਓ ਜੀ ਅਗਲਾ ਟਰੈਕਟਰ ਜੌਂਡੀਅਰ 50 50 ਦੇ ਵਿੱਚ ਆਪਾਂ ਅਗਲਾ ਟਰੈਕਟਰ ਲੈ ਆਈਏ। ਜੌਂਡੀਅਰ 50 50, ਉਹ ਭਰਾ ਨੂੰ ਬੇਨਤੀ ਹੈ।
ਜਦੋਂ ਕਹਿੰਦੇ ਕੋਈ ਟਰੈਕਟਰ ਦਲਦਲ ਦੇ ਵਿੱਚ ਫਸ ਜਾਂਦਾ ਨਾ ਸਰਪੰਚ ਸਾਹਿਬ ਜੀ, ਫਿਰ ਆ ਮਰ ਜਾਣੀ ਪੀੜ ਮੈਚ ਦੇਖਣ ਆਏ ਆ ਤੇ ਆਪਾਂ ਗਰਾਊਂਡ ਦੇ ਵਿੱਚ ਨਹੀਂ ਆ ਰਹੇ। ਇਹ ਚੰਗੀ ਗੱਲ ਨਹੀਂ ਵੀਰਾਂ ਜੀ, ਲਾਈਵ ਚੱਲਦਾ ਜਿਹੜਾ।
ਪਤਾ ਨਹੀਂ। ਲੈ ਵੀ ਕਮੇਟੀ ਵਾਲਿਆਂ ਨੇ ਲਾਇਆ ਫੇਰ ਨਵਾਂ ਟਰਾਲਾ। ਓਏ ਓਏ ਓ ਜਗਜੀਤ, ਸਿੱਧੇ ਹੋ ਗਏ ਨਾ ਟਾਇਰ ਦੋਨੋਂ, ਮਗਰ ਲੀਹ ਤੇ ਆਉਣ ਲੱਗ ਗਿਆ ਟਰੈਕਟਰ ਵਾਲਾ, ਇੰਨੇ ਨਾਲ ਹੀ ਫਰਕ ਪੈ ਜਾਂਦਾ।
ਇਹ ਨਾ 16 ਫੁੱਟਾਂ ਨਾਲੇ ਫਿਰ
ਉਹ ਨਹੀਂ ਮਿੱਟੀ ਘਟਾ ਦੀ ਜਾਂਦਾ ਜਾਂ ਟਰਾਲੇ ਦੀ ਫਰਕ ਹੋਣਾ ਕੋਈ ਹੁੱਕ ਅੱਕ ਦਾ।
ਲੈ ਵੀ ਮਿੱਤਰੋ, ਹੁਣ ਚੱਲੂਗਾ ਪਹਿਲੇ ਨੰਬਰ ਵਾਲਾ। ਕਮੇਟੀ ਨੇ ਆਪਦਾ ਲਾਦਾ ਗੇੜਾ।
ਹੈਲੋ।
ਤੇ ਵੀਰੇ ਗੇੜਾ ਲਾ ਦਿੱਤਾ ਤੇ ਜਿਹੜਾ ਟਰੈਕਟਰ ਗੇੜਾ ਲਾ ਗਿਆ ਉਹਦੀ ਮੈਟ ਕਾਪੀ ਤੇ ਲਿਖੀ ਜਾਣੀ ਹੈ, ਤੇ ਜਿਹਨੇ ਨਹੀਂ ਗੇੜਾ ਲਾਇਆ ਬਈ ਉਹ ਟਰੈਕਟਰ ਮੁਕਾਬਲੇ ਚੋਂ ਬਾਹਰ ਹੋ ਜਾਊਗਾ।
ਲੈ ਵੀ ਵੀਰੋ, ਇਹ ਬਾਈ ਕਮੇਟੀ ਦਾ ਗੁਰਵੀਰ ਦਾ ਟਰੈਕਟਰ ਇਹਨੇ ਆਪ ਲਾਇਆ ਤੇ ਗਾਂਹ ਦੇਖ
ਗੱਲਾਂ ਲੱਗਿਆ ਹੁਣ ਕਿਸੇ ਵੀ ਟਰੈਕਟਰ ਨੂੰ ਕਿਸੇ ਵੀ ਕਿਸਮ ਦਾ ਮੌਕਾ ਨਹੀਂ ਮਿਲਦਾ। ਟਰਾਲੀ ਲੈਤੀ ਹੈ, ਆਹ ਟਰਾਲੀ ਪਾਸ ਹੋ ਗਈ, ਲੈ ਆਓ ਕਰਾ ਬਾਈ। 1 2 3 ਸਟਾਰਟ ਤੋਂ ਜਿਹੜਾ ਕੰਮ ਆਪਾਂ ਸਟਾਰਟ ਕਰਾਂਗੇ ਵੀਰੇ, ਇਹ ਨੋਟ ਕਰ ਲਿਓ, ਇੱਥੇ ਜਦੋਂ ਆਪਾਂ ਬੋਲਾਂਗੇ।
ਟਰੈਕਟਰ ਯਾਰ ਫੜ ਫੜ ਕਾਹਦਾ ਕਰੀ ਜਾਂਦਾ।
ਬਹੁਤ ਵਧੀਆ ਜਿਹੜਾ ਪ੍ਰਦਰਸ਼ਨ ਕੀਤਾ ਹੋਇਆ। ਜਿਹੜੇ ਗਰਾਊਂਡ ਦੇ ਵਿੱਚ ਆ ਇੰਨੇ ਬੰਦੇ ਫਿਰਦੇ ਨੇ ਬਾਈ, ਸਾਰੇ ਬਾਹਰੇ ਵਗ ਜਾਓ। ਹੱਥ ਬੰਨ ਕੇ ਬੇਨਤੀ ਹੈ ਬਾਈ, ਆ ਜਿੰਨੇ ਗਰਾਊਂਡ 'ਚ ਬੰਦੇ ਨੇ ਸਾਰੇ ਬਾਹਰੇ ਹੋ ਕੇ ਮੈਚ ਦੇਖ ਲਓ। ਆ ਜਾਓ ਜੀ ਕਰਾਂ, ਆਇਓ ਫਿਰ,
ਕਰ ਲਓ ਜੀ, ਪਿੱਛੇ ਕਰ ਲਓ ਟਰੈਕਟਰ। ਭਾਈ ਗਰਾਊਂਡ ਕਲੀਅਰ ਕਰਦੀ ਹੈ ਭਰਾ ਬਣ ਕੇ ਬੇਨਤੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੱਗਾ ਜੀ, ਇੱਥੇ ਅੱਜ ਜ਼ਿੰਮੇਵਾਰੀ ਵੱਡੀ ਬਣਦੀ ਆ। ਜਦੋਂ ਸਟਾਰਟ ਕਰਾਉਣਾ 1 2 3 ਸਟਾਰਟ ਬੋਲਣਾ, ਫੇਰ ਗੱਲ ਬਣਨੀ ਆ, ਠੀਕ ਹੈ ਜੀ? 1 2 3 ਸਟਾਰਟ ਸਟਾਰਟ।
ਆ ਪਹਿਲਾ ਮੈਚ ਮੇਰੇ ਵੀਰੇ ਸ਼ੁਰੂ ਹੋ ਚੁੱਕਿਆ। ਇਹਦਾ ਸੁੰਡ ਪੈਂਦਾ ਮੇਰੇ ਵੀਰੇ।
ਆ ਵੀਰੇ, ਜਿੰਨੇ ਟਰੈਕਟਰਾਂ ਦੇ ਨਾਲ ਬੱਚੇ ਗਰਾਊਂਡ ਦੇ ਵਿੱਚ ਘੁੰਮ ਰਹੇ ਨੇ, ਜਾਂ ਤਾਂ ਥੱਲੇ ਬਹਿ ਜਾਓ, ਨਹੀਂ ਬਾਹਰ ਹੀ ਚਲੇ ਜਾਓ ਵੀਰ ਬਣ ਕੇ, ਨਹੀਂ ਫਿਰ ਬਾਉਂਸਰ ਭਰਾ ਸਾਡੇ ਗਰਾਊਂਡ 'ਚ ਬਾਹਰ ਫਿਰ ਕੇ। ਹੱਥ ਬੰਨ ਕੇ ਬੇਨਤੀ ਆ, ਸਾਡੀ ਜ਼ਿੰਦਗੀ ਦਾ ਯਾਰ ਆ ਗੋਪੀ ਚੱਠਾ, ਕਾਲਾ ਖਜ਼ਾਨਾ ਪਿੰਡ ਵਾਲਾ, ਸਾਡੀ ਜ਼ਿੰਦਗੀ ਦਾ ਬਹੁਤ ਹੀ ਸਤਿਕਾਰਯੋਗ ਭਰਾ ਬਾਈ ਗੋਪੀ ਭਰਾ ਸਾਡਾ ਕਾਲਾ ਖਜ਼ਾਨਾ ਵਾਲਾ। ਪਰ ਦੂਜੇ ਪਾਸੇ ਦੇਖੀਏ, ਆਹ ਕਹਿੰਦੇ ਉਹ ਨਵੇਂ ਸ਼ਹਿਰ ਵਾਲਾ ਟਰੈਕਟਰ ਇਸ ਵੇਲੇ ਲਾਟ ਨਹੀਂ ਟੁੱਟ ਰਹੀ।
ਉਹ ਲਾਟ ਨੇ ਟੁੱਟਦੀ ਮਿੱਤਰਿਆ।
ਕੀ ਚੱਕਰ ਪੈ ਗਿਆ ਯਾਰ?
ਆਹ ਟਰਾਲੀ ਵੀ ਭਾਰੀ ਕਰਕੇ ਆਹ ਟਰਾਲੀ ਨੂੰ ਕੰਮ
ਵਸੀਤਾ ਕਰਉਂਦੀ ਆ, ਉਹਦੀ ਕਹਿੰਦੇ ਨਾਗਰੀ ਯਾਦ ਕਰਉਂਦੀ ਆ, ਭਾਵੇਂ 14 ਫੁੱਟੀ ਆ, ਆਹ ਟਰੈਕਟਰ ਨੂੰ ਕਹਿੰਦੇ ਸਾਰਾ ਹੀ ਵਧੀਆ ਲੱਗਦੀ ਆ।
ਖਾਲੀ ਆ ਸਾਲ ਇਹਨੇ ਵੀ ਖਾਲੀ ਚੱਲੀ
ਦੇਖੋ ਸਾਹਮਣੇ
ਕਹਿੰਦੇ ਨਵੇਂ ਸ਼ਹਿਰ ਵਾਲਾ
ਸੁਣ ਪੈਂਦਾ ਇਸ ਨੌਜਵਾਨ ਦਾ, ਖਿੱਚਦਾ ਜਮਾਨਾ ਖਿੱਚਦਾ।
ਹੈ। ਹਾਂ
ਆਓ ਮੁੰਡਿਆ, ਕੁਝ ਕਰਨਾ ਪੈਣਾ, ਉਹ ਕੁਝ ਕਰਨਾ ਪੈਣਾ, ਇਸ ਤਰ੍ਹਾਂ ਗੱਲ ਨਹੀਂ ਬਣਦੀ।
ਫੇਰ ਵੀ ਨਾਰਮਲ ਆ। ਹਾਂ, ਇਹਨੇ ਉਹ ਆ ਲਾਉਂਦਾ
ਫਿਰ ਕੁਝ ਫੇਰ ਕਰਨਾ ਪੈਂਦਾ, ਗੱਲ ਫੇਰ ਜਾਂਦੀ ਹੈ। ਆਹ ਦੇਖੋ ਫੇਰ
ਆਣ ਦੇਖੋ ਯਾਰ,
ਫਿਰ ਦੂਜੇ ਦੇ ਸਾਫ ਸਫਾਈ ਹੋ ਜਾਣੀ ਆ, ਦੂਜੇ ਦੇ ਸਾਫ ਸਫਾਈ ਹੋ ਜਾਣੀ ਆ। ਆਹ ਦੇਖੋ ਮੈਦਾਨ ਦੇ ਵਿੱਚ ਕੱਢਦਾ ਹੋਇਆ ਜੋਰ।
ਜਿਹੜਾ ਤਾਂ ਇੱਕ ਹੀ ਔਖਾ, ਅਗਲੇ ਦਾ ਨੱਚਦੇ ਆਉਂਦੇ ਰਹਿੰਦੇ ਆ ਸਾਰੇ ਹੀ।
ਫਿਰ ਕਾਲੀ ਤੁਲੀ ਬਣਾ ਲਿਆ ਕਰੋ, ਉਹ ਜਿੱਥੇ ਲੱਗਦਾ ਕਾਲੀ ਤੁਲੀ ਜਾ ਕੇ ਹੌਸਲਾ ਦੇ ਦਿਆ ਕਰੋ, ਆਹ ਹੌਸਲਾ ਦੇ ਦਿਆ ਕਰੋ। ਪਰ ਇੱਥੇ ਆ ਕੇ ਫਿਰ ਤੋਂ ਹੋ ਜਾਂਦੀ
ਟਰੈਕਟਰ ਕਿਤੇ ਨਾ ਕਿਤੇ ਕਰਦਾ, ਔਖੀ ਸਥਿਤੀ ਵਿੱਚ ਵੀ ਜਾਪਦਾ, ਪਰ ਔਖਾ ਹੋ ਬਾਬਿਆਂ ਦਾ ਲਾਟ ਨਹੀਂ ਟੁੱਟ ਰਹੀ। ਭੱਜੇ ਨਹੀਂ ਭੱਜੇ ਭਜਾਊਗਾ ਜ਼ੋਰ ਤਾਂ ਚੱਲਦਾ ਜੱਗਿਆ, ਟਰਾਲੀ ਭੱਜੇ ਬਗੈਰ ਵੀ ਟਰੈਕਟਰ ਤੋਂ ਭੱਜਣਾ ਪੈਂਦਾ ਆ, ਪਰ ਟਰਾਲੀ ਤਾਂ ਹੈਗੀ ਹੈਗੀ। ਔਰ ਸਾਹਮਣੇ ਦੇਖੋ,
ਠੀਕ ਆ,
ਇਹ ਤੋਂ ਬਾਅਦ ਵੀ ਉਹ ਸਾਥੀ
ਗਰਮ ਹੋਇਆ ਪਿਆ ਟਰੈਕਟਰ ਲੱਗਦਾ, ਸਮੈਲ ਜੀ ਆਈ ਜਾਂਦੀ ਹੈ ਨਾ, ਜਿਵੇਂ ਗਰਮ ਹੋਇਆ ਹੁੰਦਾ ਜਾਂ ਪੈਪ ਵੱਜਦੀ ਆ,
ਹੌਲੀ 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 ਆਓ ਦਾ ਉਹ ਮੁੰਡੇ ਹੋਈ
ਵਾਸ਼ਨਾ ਜੀ ਆਈ ਜਾਂਦੀ ਆ।
ਗੱਲਾਂ ਹੋਰ ਤੋਂ ਹੋਰ ਹੋ ਜਾਣਗੀਆਂ। ਹੁਣ ਕਹਿੰਦੇ ਪਹਿਲਾ ਗੇੜਾ, ਦੂਜੇ ਗੇੜੇ ਗੱਲ ਹੋਰ ਬਣ ਜਾਣੀ ਹੈ।
ਹਾਂ, ਨੇੜਿਓਂ ਨਹੀਂ ਸੜਦਾ ਯਾਰ ਬਾਈ ਦਾ।
ਬਈ ਦੂਜੇ ਨੰਬਰ ਤੇ ਜਿਹੜਾ ਹੁਣ ਟਰੈਕਟਰ ਆਪਾਂ ਸੱਦਾ ਦਿੰਦੇ ਆ, ਉਹ ਗਰਾਊਂਡ ਦੇ ਵਿੱਚ ਟਰੈਕਟਰ ਲੈ ਕੇ ਆ। ਉਹ ਦਰਸ਼ਕੋ ਤਾੜੀ ਮਾਰ ਦਿਓ, ਦੂਜਾ ਗੇੜਾ ਸ਼ੁਰੂ ਹੋ ਗਿਆ।
ਆਓ ਸੰਗਤ ਨੱਚ ਉੱਠੀ, ਆਓ ਸੰਗਤ ਨੱਚ ਉੱਠੀ ਆ, ਆਓ ਸਾਹਮਣੇ।
ਆ ਜੱਗਿਆ ਪਹਿਲੇ ਗੇੜੇ ਕਿਉਂ ਨਹੀਂ ਭੱਜਿਆ, ਦੂਜੇ ਗੇੜੇ ਤਾਂ ਫਿਰ ਆਪ ਹੀ ਭੱਜਣਾ, ਕਿਉਂਕਿ ਲੀਹ ਬਣਾ ਕੇ ਦੂਜੇ ਗੇੜੇ ਤਾਂ ਫਿਰ ਪਤਾ ਹੀ ਆ ਵੀ ਟਰੈਕਟਰ ਨੇ ਗੱਲ ਕਰਵਾਉਣੀ ਆ। ਗੱਲ ਤਾਂ ਪਹਿਲੇ ਗੇੜੇ ਦੀ ਆ ਵੀ ਕਿਹੜਾ ਕੰਮ ਗਾੜਾ ਕਰਦਾ। ਪੂਰੀ ਵਧੀਆ ਸਾਊਂਡ ਆ ਸਾਡਾ ਵੀਰ ਕਰਨ ਸਾਊਂਡ, ਇਹ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਆ, ਵੱਡੀਆਂ ਸੇਵਾਵਾਂ ਦੇ ਰਿਹਾ। ਆਹ ਬੱਲੇ ਬੱਲੇ ਹੋ ਗਈ ਹੋਈ ਜੱਗਿਆ।
ਇੰਨਾ ਤੁਰੇ ਰਾਹ ਇਹ ਹੁਣ
ਬੜੇ ਹੱਥ ਕਹਿੰਦੇ ਆਓ ਬੱਲੇ ਬੱਲੇ ਬੱਲੇ
ਹੁਣ ਹੁਣ ਫਿਰ ਹੁਣ ਸੈੱਟ ਹੋ ਜਾਣਾ ਇੰਨੀ ਤੇਜ਼ ਤੇ ਹੀ।
ਜੱਗੇ ਅੱਪ।
ਲੈ ਜਾਂਦਾ
ਇਹ ਜੀ ਸਮਾਂ ਤੁਹਾਡੇ ਸਾਹਮਣੇ ਆ, ਸਾਰੇ ਨੋਟ ਕਰ ਲਓ। 4 ਮਿੰਟ 10 ਸੈਕਿੰਡ 22 ਮਾਈਕਰੋ ਦਾ ਸਮਾਂ ਜੀ ਤੁਹਾਡੇ ਸਾਹਮਣੇ।
ਹੁਣ ਵਧੀ ਜਾਂਦਾ ਹੋਊਗਾ, ਦਵਾ ਦਾ ਘਟਾਉਣੀ ਆ ਰੇਸ।
ਬੜੀ ਵਧੀਆ ਪੋਜੀਸ਼ਨ ਆ ਜੱਗੇ।
ਭਾਈ ਜੀ
ਉੱਥੇ ਵਾਲਾ ਕੰਮ ਨਹੀਂ ਜੱਗੇ, ਰੋਕਣਾ ਪਿਆ ਕਰੂ।
ਤਾਰੀ ਸੱਚਾਈਆਂ ਨੇ। ਲਾਡੀ ਵੀ ਜਦੋਂ ਲਿਖਦਾ ਕਹਿੰਦੇ ਕੋਕੇ ਜੜ ਜੜ ਕੀ ਲਿਖਦਾ, ਬਾਕੀ ਗੱਲਾਂ ਲਿਖਦਾ। ਲਾਡੀ ਦੀ ਕਲਮ ਵੀ ਬਹੁਤ ਤਕੜੀ ਹੈ ਮੇਰੇ ਵੀਰੋ। ਐਨ ਕਹਿੰਦੇ ਆ ਜੌਂਡੀਅਰ ਟਰੈਕਟਰ ਜਿਹੜਾ ਖੇਡ ਮੈਦਾਨ ਦੇ ਵਿੱਚ ਹੁਣ ਦੌੜਨ ਜਾ ਰਿਹਾ।
ਇਸ ਵੇਲੇ ਖੇਡ ਮੈਦਾਨ ਦੇ ਵਿੱਚ।
ਬੜਾ ਜ਼ੋਰ ਮਾਰਿਆ ਟਰੈਕਟਰ ਨੇ।
ਰੋਕ ਲਾ ਭਾਈ, ਰੋਕ ਲਾ, ਪਿੱਛੇ ਲੈ ਕੇ ਚੱਲਿਓ, ਪਿੱਛੇ ਮੋੜੋ।
ਠੀਕ ਆ ਯਾਰ, ਕਰੂਗਾ ਕੁਛ ਬਾਈ ਯਾਰ।
1 2 3 ਤੋਂ ਬਾਅਦ ਸਟਾਰਟ ਕਵਾਂਗੇ ਜਦੋਂ, ਉਦੋਂ ਕਲੱਚ ਛੱਡਣਾ, ਠੀਕ ਹੈ ਜੀ, ਨੋਟ ਕਰ ਲਿਓ।
ਮਿੱਟੀ ਦੇਖੀ ਟਰਾਲੇ ਦੇ ਟਾਇਰਾਂ ਨਾਲ।
ਇਹ ਟਰੈਕਟਰ ਜੀ ਕਹਿੰਦੇ ਤੂਤ ਪਿੰਡ ਤੋਂ ਪੁੱਜਿਆ, ਪੱਟੀ ਦੇ ਲਾਗੇ ਕਰਕੇ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ। ਹਾਂਜੀ, ਰੈਡੀ ਹੋ ਭਾਜੀ? ਪਿੱਛੇ ਕਰੋ ਜੀ, ਟਾਇਰ ਇੱਥੇ ਕਰੋ। ਇਹੀ ਮੈਕਰੋਆਂ ਨੇ ਤਾਂ ਮੈਟ ਬਣਾਉਣੀ ਆ, ਮੈਟ ਮੈਕਰੋਆਂ ਦੀ ਬਣਨੀ ਆ ਵੀਰੇ। ਜੇ ਫਿਰ ਪਿੱਛੇ ਲੈ ਲਓ ਭਾਈ, ਅੱਗੇ ਇੰਨਾ ਲੈ ਕੇ ਨਹੀਂ ਆਉਣੇ ਟਰੈਕਟਰ, ਨੋਟ ਕਰ ਲਿਓ। ਟਾਇਰ ਇੱਥੇ ਰਹਿਣੇ ਚਾਹੀਦੇ ਆ ਮੇਨ ਇਹ ਤੇ। ਹਾਂਜੀ ਭਾਜੀ, ਰੈਡੀ ਹੋ ਜੀ? ਹਾਂਜੀ, ਜੇ ਇਹ ਨੋਟ ਕਰ ਲਓ ਜੀ, ਜਿਹੜਾ ਟਰੈਕਟਰ ਅੱਗੇ ਜਾਊਗਾ ਨਾ, ਪਿਛਲੇ ਟਾਇਰ ਵੀ ਅੱਗੇ ਜਾਣਗੇ, ਉਹ ਟਰੈਕਟਰ ਫਾਲ ਹੋ ਜਾਣਾ।
ਐਂਟਰੀ ਦਾ ਸਰਦਾਰ ਨੇ ਪੂਰੀ ਚੰਗੀ ਕਰੀ, ਐਂਟਰੀ ਦਾ ਬਾਈ ਨੇ ਪੂਰੀ ਤਗੜੀ ਕਰੀ।
ਰੈਡੀ ਰਿਓ ਭਾਜੀ, ਹੋ ਜਾਓ ਸੈਟਾਂ ਤੇ ਹੋ ਜਾਓ ਜੀ। ਦੇ ਲਾ ਵੀਰੇ ਰੇਸ ਰੂਸ ਦੇ ਲਾ ਜਿਹੜੀ ਲੈਣੀ ਆ। 17 ਕੁ ਸਾਲਾਂ ਦਾ ਨੌਜਵਾਨ ਆ ਇਹ ਨੌਜਵਾਨ ਮੁੰਡਾ।
ਠੀਕ ਆ ਯਾਰ।
ਰੈਡੀ ਆ ਭਾਈ? ਕੋਈ ਪਾਣੀ ਪੂਣੀ ਮੰਗਵਾਈਏ? ਬਹੁਤ ਬਹੁਤ ਧੰਨਵਾਦ। ਆ ਜਾਓ ਜੀ, ਰੇਸ ਰੂਸ ਦੇ ਲਾ ਬਾਈ। ਉਧਰੋਂ 1 2 3 ਤੋਂ ਬਾਅਦ ਟਾਈਮ ਲੱਗਣਾ। 1 2 3 ਸਟਾਰਟ। ਲਓ ਕਹਿੰਦੇ ਆਹ ਟਰੈਕਟਰ ਥੋੜਾ ਜਿਹਾ ਮੈਨੂੰ ਸੁਖਾਲਾ ਲੱਗਦਾਗਾ, ਇਹ ਥੋੜਾ ਜਿਹਾ ਸੁਖਾਲਾ ਲੱਗਦਾ। ਇਹ ਕਹਿੰਦੇ ਜੌਂਡੀਅਰ ਜੀ ਇੰਡੀਆ ਦੇ ਪੂਨੇ ਦੇ ਵਿੱਚ ਤੇ ਇੰਡੀਆ ਦੇ ਮੱਧ ਪ੍ਰਦੇਸ਼ ਦੇ ਦਵਾਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤਿਆਰ ਕਰਦੇ ਨੇ। ਇਹ ਕਹਿੰਦੇ ਬਾਹਰਲੀ ਤਕਨੀਕ ਦਾ ਟਰੈਕਟਰ ਆ, ਪਰ ਗਰਾਊਂਡ ਦੇ ਵਿੱਚ ਵੀਰੇ ਆ ਜਿੰਨੇ ਵੀ ਵੀਰ ਬਿਨਾਂ ਕੰਮ ਤੋਂ ਘੁੰਮਦੇ ਨੇ, ਇਹਨਾਂ ਵੀਰਾਂ ਨੇ ਵੀਰੇ ਆਪਣੇ ਆਪਣੇ ਸਾਲਾਂ ਦੇ
ਹੈਂ ਇਹਦਾ ਬਈ ਵੱਡਾ ਘੇਰ ਦਿੱਤਾ ਵੀ ਜਮਾ ਖੋਬੇ ਤੇ ਜਾ ਕੇ ਆ। ਟਰਾਲੀ ਦੇ ਟਾਇਰ ਦਾ ਪਰਲੇ ਦੇ ਮੂਹਰੇ ਮੈਟ ਵੇਖ ਤੂੰ, ਟਰਾਲੀ ਦਾ ਟਾਇਰ ਆ ਦੋਵੇਂ ਭਰਦੇ ਤੁਰੇ ਜਾਂਦੇ ਆ।
ਦੂਜੇ ਪਾਸੇ ਦੇਖੀਏ ਇੱਧਰ ਅੰਗਰੇਜ਼ ਸੱਤੀ ਵਾਲੇ ਸਾਡੇ ਵੀਰ ਨਾਲ ਜੁੜੇ ਹੋਏ ਨੇ, ਧੰਨਵਾਦ ਕਹਿੰਦੇ।
ਪਰ ਇਹਨੂੰ ਲੈ ਗਿਆ ਬਾਈ ਐਂ ਤਾਂ, ਪਰ ਹਜੇ ਪਰੋਂ ਬਹੁਤ ਚੰਗਾ ਚੱਲਿਆ ਯਾਰ,
ਆਹ ਭਾਜੋ ਆਓ ਆ ਜਾਓ। ਧਾਨੀ ਵਾਲਾ ਪਿੰਡ ਆ ਜਿਹੜਾ ਜਲੰਧਰ ਦਾ, ਤੁਹਾਨੂੰ ਕਹਿੰਦੇ ਸੁਲਤਾਨਪੁਰ ਲੋਧੀ ਦਾ ਜਿਹੜਾ ਬੰਨ ਦਿੰਦੇ ਆ, ਵੱਡੀਆਂ ਸੇਵਾਵਾਂ ਦਿੱਤੀਆਂ ਸਾਡੇ ਭਰਾਵਾਂ ਨੇ। ਇੱਕ ਵੀ ਅੰਗਰੇਜ਼ ਸੱਤੀ ਵਾਲੇ, ਇਹ ਵੀ ਸਾਡੇ ਭਰਾ ਸਿਹਤ ਤੌਰ ਤੇ ਜੁੜੇ ਹੋਏ ਨੇ। ਪਰ ਖੇਡ ਦੇ ਮੈਦਾਨ ਦੇ ਵਿੱਚ ਜੱਗੇ
ਤੂਤ ਪਿੰਡ ਵਾਲਾ ਨੌਜਵਾਨ ਟਰੈਕਟਰ ਲਈ ਆ ਰਿਹਾ। ਤੂਤ ਪਿੰਡ ਆ ਮੇਰੇ ਵੀਰੋ, ਪੱਟੀ ਦਾ ਏਰੀਆ ਇਸ ਨੌਜਵਾਨ ਦਾ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ।
ਬਹੁਤ ਫਰਕ ਆ ਟਰੈਕਟਰ ਦਾ। ਹੁਣ ਤਾਂ ਯਾਰ ਸੁਖਾਲੇ ਹੁੰਦੇ ਜਾਣੇ ਆ,
ਹਜੇ ਪਹਿਲਾ ਗੇੜਾ, ਪਹਿਲਾ ਗੇੜਾ, ਜਦੋਂ ਦੂਜਾ ਗੇੜਾ ਹੋਵੇਗਾ ਫਿਰ ਗੱਡੀਆਂ ਹੋਰ ਤੇਜ਼ ਹੋ ਜਾਂਦੀਆਂ ਨੇ ਮੇਰੇ ਵੀਰੋ।
ਗਾਂ ਨੂੰ ਤਾਂ ਹੋਰ ਸੁਖਾਲੇ ਹੋਈ ਜਾਣੇ ਆ।
ਇਹ ਕਹਿੰਦੇ ਮੁੰਡਾ ਪਹਿਲਾ ਗੇੜਾ ਲਾ ਰਿਹਾ ਆ, ਦੂਜੇ ਗੇੜੇ ਦੇ ਵਿੱਚ ਗੱਲ ਹੋਰ ਹੋਣੀ
ਬਾਈ ਨੇ ਮੋੜ ਤੇ ਜਾ ਕੇ
ਆਓ
ਹੈ।
ਦਿੱਤਾ ਵੱਡਾ ਗੇਅਰ।
ਦਰਸ਼ਕ ਤਾੜੀਆਂ ਨੂੰ ਤਿਆਰ ਹੋਣਗੇ, ਕਿਉਂਕਿ ਪਹਿਲਾਂ
ਠੀਕ ਆ ਯਾਰ, ਵੇਖ
ਵੀ ਆਹ ਟਰੈਕਟਰ ਸੁਖਾਲਾ ਰਿਹਾ ਤੇ ਹੁਣ ਕਹਿੰਦੇ ਹੁਣ ਦੌੜ ਵੱਧਦੀ ਜਾਂਦੀ ਆ। ਵਿਕਰਮਜੀਤ ਸਿੰਘ ਕੋਟ ਕੰਗ ਦਸੂਹੇ ਵਾਲਿਆ, ਆਹ ਮੇਲਾ ਪੂਰੇ ਭਰਦੇ ਬੰਦੇ ਆ।
ਆਓ ਜਿੱਥੇ ਜਿੱਥੇ ਲੰਘਦਾ ਰੌਲਾ ਰੱਪਾ ਪਾ
ਕਿਉਂ ਹਲਾ ਦਾ ਨਾ ਮੇਲਾ ਬਾਈ ਨੇ ਯਾਰ, ਹੋਰ ਦੇ ਦੇ ਵੱਡਾ ਗੇਰ ਚੜਾ ਦੀ ਨਾ ਧੁਰਤੜੀ।
ਅੱਜ ਵੀ ਨਜ਼ਾਰਾ
ਸਵਾਦ ਹੀ ਆ ਜਾਂਦਾ ਹੁਣ ਉੱਤੇ ਬੈਠੇ ਦਾ।
ਹਾਂ ਆਉਣਾ ਹੀ ਆ ਜਾਨ ਤਾਂ ਉਧਰ ਵੇਖ ਘਰ ਮਾਲਕ ਘਾਉਂਦੀ।
ਕੰਧ ਬੰਦਿਆ
ਇਹੀ ਚੀਜ਼ ਤਾਂ ਮਾਰਦੀ ਬਸ, ਇਹ ਨਹੀਂ ਹੁਣ ਹਟਦਾ ਬਾਈ ਮੇਲੇ ਲਾਏ ਬਿਨਾਂ।
ਟਰਾਲੀ ਖਿੱਚ ਮੁਕਾਬਲਾ ਵੀ ਅੰਬਰਾਂ 'ਚ ਚੜ ਗਈ।
ਆਹ ਦੱਸ ਤੈਨੂੰ ਕਿਹੜਾ ਗੱਭਰਾ ਪਸੰਦ ਬੰਦਿਆ, ਆਹ ਗੁੱਡੀ ਟਰਾਲੀ ਖਿੱਚ ਅੰਬਰਾਂ 'ਚ ਚੜ ਗਈ।
ਹੋ ਸਕਦਾ ਵਿਚਾਰਾ ਪੁਰਾਣਾ ਲਾਉਂਦਾ ਹੋਵੇ। ਹੋਰ ਦੇ ਦਾ ਵੱਡਾ।
ਦੱਸ ਤੈਨੂੰ ਕਿਹੜਾ ਗੱਭਰਾ ਪਸੰਦ ਬੰਦਿਆ।
ਬਹੁਤ ਆ ਉੱਤੇ ਕੀ ਤੁਰਿਆ ਜਾਂਦੇ ਕਿ ਹੋਰ ਦੇਤਾ।
2:20 ਹੋ ਗਿਆ ਟਾਈਮ, 2:21। ਪਹਿਲਾਂ ਤੇ ਮੈਂ ਉਹਦਾ ਹਾਲੈਂਡ ਦਾ ਚੱਲ ਖੜੇ ਖੜੀ ਤੁਰਿਆ, ਉਹਦਾ ਤਾਂ ਮੁਕਾਬਲਾ ਹੀ ਕੋਈ ਨਹੀਂ ਰਿਹਾ ਹੁਣ।
ਨਹੀਂ ਉਹਨੇ ਹੁਣ ਗੇਅਰ ਬਦਲਿਆ ਸੀ ਉੱਤੇ ਦੂਜਾ ਦੇਤਾ।
ਗੇਅਰ ਸਿੱਧਾ ਸੀ, ਉੱਠਿਆ ਨਹੀਂ ਮੈਨੂੰ ਲੱਗਦਾ।
ਉਹ ਜੇ ਟਰੈਕਟਰ ਦਾ ਤੋਰਾ ਵਧੀਆ ਲੱਗੇ ਇੱਕ ਵਾਰੀ ਤਾੜੀ ਤੇ ਕਿਲਕਾਰੀ।
ਠੀਕ ਆ ਯਾਰ। 2:30 ਤੂੰ ਦੇ ਲਾਗੇ ਟਾਈਮ, 2:31 33 ਆ ਇਹ।
ਜਿਉਂਦੇ ਵਸਦੇ ਰਹੋ ਬਰਿੰਦਰਜੀਤ ਸਿੰਘ, ਵਿਕਰਮਜੀਤ ਸਿੰਘ ਜੀ।
2।